ਆਪਣੀ ਅੱਜ ਦੀ ਕਹਾਣੀ ਇੱਕ ਅਜਿਹੇ ਮੁੰਡੇ ਦੀ ਕਹਾਣੀ ਆ ਜਿਹੜਾ ਇੱਕ ਕੁੜੀ ਦੇ ਪਿਆਰ 'ਚ ਪੈਂਦਾ ਤੇ ਬਿਨਾਂ ਉਹਦੀ ਜਾਤ ਵੇਖੇ ਉਹਦੇ ਨਾਲ ਵਿਆਹ ਕਰਾ ਕੇ ਰਾਣੀ ਬਣਾ ਕੇ ਉਹਨੂੰ ਰੱਖਦਾ, ਤੇ ਕਿਵੇਂ ਉਹ ਕੁੜੀ ਉਸ ਮੁੰਡੇ ਦੇ ਘਰ ਆ ਕੇ ਉਹਨੂੰ ਧੋਖਾ ਦਿੰਦੀ ਆ ਤੇ ਉਹਦੀ ਤੇ ਉਹਦੇ ਮਾਂ-ਪਿਓ ਦੀ ਇੱਜ਼ਤ ਨੂੰ ਤਾਰ-ਤਾਰ ਕਰਦੀ ਆ। ਰੀਨਾ ਜਦੋਂ ਕਾਲਜ ਦੇ ਵਿੱਚ ਪੜ੍ਹਦੀ ਸੀ ਤਾਂ ਸਮਰ ਨਾਂ ਦਾ ਮੁੰਡਾ ਉਹਨੂੰ ਪਸੰਦ ਕਰਦਾ ਹੁੰਦਾ। ਸਮਰ ਰੀਨਾ ਨੂੰ ਜਦੋਂ ਪਹਿਲੀ ਵਾਰ ਵੇਖਦਾ ਤੇ ਵੇਖਦਾ ਹੀ ਰਹਿ ਜਾਂਦਾ। ਉਸ ਤੋਂ ਬਾਅਦ ਸਮਰ ਨੇ ਗੱਲੀਂ ਬਾਤੀਂ ਰੀਨਾ ਨੂੰ ਬੁਲਾਉਣਾ। ਰੀਨਾ ਨੂੰ ਵੀ ਸਮਰ ਚੰਗਾ ਲੱਗਣ ਲੱਗਿਆ। ਉਹਨਾਂ ਨੇ ਹੌਲੀ-ਹੌਲੀ ਦੋਸਤੀ ਕੀਤੀ ਤੇ ਦੋਸਤੀ ਤੋਂ ਬਾਅਦ ਜਦੋਂ ਸਮਰ ਨੂੰ ਇਹ ਲੱਗਿਆ ਵੀ ਰੀਨਾ ਮੇਰੇ ਲਈ ਇੱਕ ਬੈਸਟ ਪਾਰਟਨਰ ਬਣੂਗੀ, ਉਹਨੇ ਉਹਨੂੰ ਪ੍ਰਪੋਜ਼ ਕੀਤਾ ਤੇ ਉਹਨੇ ਸਿੱਧਾ ਵਿਆਹ ਲਈ ਪ੍ਰਪੋਜ਼ ਕੀਤਾ ਵੀ ਰੀਨਾ, ਮੈਂ ਤੈਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਦੇਖ ਅੱਗੇ ਜਾ ਕੇ ਆਪਾਂ ਜ਼ਿੰਦਗੀ ਦੇ ਵਿੱਚ ਵਧੀਆ ਪਤੀ ਪਤਨੀ ਬਣ ਸਕਦੇ ਹਾਂ, ਆਪਣੀ ਦੋਨਾਂ ਦੀ ਸੋਚ ਇੱਕੋ ਜਿਹੀ ਆ, ਵਿਚਾਰ ਇੱਕੋ ਜਿਹੇ ਨੇ ਤੇ ਮੈਂ ਤੈਨੂੰ ਪਸੰਦ ਵੀ ਕਰਦਾ, ਮੈਂ ਚਾਹੁੰਦਾ ਕਿ ਤੂੰ ਮੇਰੇ ਨਾਲ ਵਿਆਹ ਕਰਵਾਵੇਂ। ਤਾਂ ਰੀਨਾ ਸਮਰ ਨੂੰ ਕਹਿੰਦੀ ਕਿ ਸਮਰ, ਆਪਣੀ ਜਾਤ ਦਾ ਫਰਕ ਆ ਵੀ ਸ਼ਾਇਦ ਤੁਹਾਡੇ ਮਾਪਿਆਂ ਨੇ ਨਹੀਂ ਮੰਨਣਾ ਕਿਉਂਕਿ ਤੁਹਾਡੀ ਜਾਤ ਉੱਚੀ ਆ ਤੇ ਅਸੀਂ ਨੀਵੀਂ ਜਾਤ ਦੇ ਆ। ਸਮਰ ਕਹਿੰਦਾ, ਰੀਨਾ, ਅੱਜ ਤਾਂ ਤੂੰ ਇਹ ਗੱਲ ਕਰਤੀ, ਅੱਜ ਤੋਂ ਬਾਅਦ ਇਹ ਗੱਲ ਨਾ ਕਰੀਂ। ਦੇਖ, ਤੇਰੇ ਘਰਦਿਆਂ ਨੂੰ ਕੋਈ ਇਤਰਾਜ਼ ਹੋਇਆ ਤਾਂ ਮੈਂ ਕਹਿ ਨਹੀਂ ਸਕਦਾ, ਪਰ ਮੇਰੇ ਮਾਂ-ਪਿਓ ਮੇਰੀ ਖੁਸ਼ੀ ਤੋਂ ਬਾਹਰ ਨਹੀਂ ਸੋਚਦੇ। ਜੇ ਮੈਂ ਆਪਣੇ ਮਾਂ-ਪਿਓ ਨੂੰ ਕਹਿ ਤਾ ਕਿ ਮੈਂ ਰੀਨਾ ਨਾਲ ਵਿਆਹ ਕਰਾਉਣਾ ਤਾਂ ਮੇਰੇ ਘਰ ਦੇ ਮੰਨ ਜਾਣਗੇ। ਰੀਨਾ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ। ਚਲੋ ਰੀਨਾ ਸਾਰਿਆਂ ਤੋਂ ਪਹਿਲਾਂ ਆਪਣੇ ਘਰੇ ਗੱਲ ਕਰਦੀ ਆ। ਰੀਨਾ ਦੇ ਮਾਂ-ਬਾਪ ਨੂੰ ਕੋਈ ਇਤਰਾਜ਼ ਨਹੀਂ ਹੁੰਦਾ ਕਿਉਂਕਿ ਸਮਰ ਕੋਲ ਚੰਗੀ ਜ਼ਮੀਨ ਜਾਇਦਾਦ ਵੀ ਹੁੰਦੀ ਆ ਤੇ ਉਹਦਾ ਪਿਓ ਪਿੰਡ 'ਚ ਕਹਿੰਦਾ ਕਹਾਉਂਦਾ ਇੱਕ ਜ਼ਿਮੀਂਦਾਰ ਹੁੰਦਾ। ਪਰ ਰੀਨਾ ਦੇ ਮਾਂ-ਪਿਓ ਨੂੰ ਕਿਤੇ ਨਾ ਕਿਤੇ ਇਹ ਹੁੰਦਾ ਵੀ ਸਮਰ ਦੇ ਮਾਂ-ਬਾਪ ਨੇ ਆਸਾਨੀ ਨਾਲ ਨਹੀਂ ਮੰਨਣਾ। ਰੀਨਾ ਆਪਣੇ ਮਾਂ-ਬਾਪ ਨੂੰ ਕਹਿੰਦੀ ਆ ਕਿ ਸਮਰ ਨੇ ਇਸ ਗੱਲ ਦੀ ਗਰੰਟੀ ਲਈ ਆ ਵੀ ਮੇਰੇ ਮਾਂ-ਪਿਓ ਮੇਰੇ ਤੋਂ ਬਾਹਰ ਨਹੀਂ ਹੈਗੇ। ਥੋੜ੍ਹੇ ਦਿਨਾਂ ਬਾਅਦ ਹੀ ਸਮਰ ਆਪਣੇ ਮਾਂ-ਪਿਓ ਕੋਲ ਰੀਨਾ ਦੀ ਗੱਲ ਕਰਦਾ। ਪਿੰਡ ਦੇ ਵਿੱਚ ਕਹਿੰਦਾ ਕਹਾਉਂਦਾ ਸਮਰ ਦਾ ਬਾਪ ਸਮਰ ਨੂੰ ਇਹ ਵੀ ਨਹੀਂ ਪੁੱਛਦਾ ਵੀ ਜਿਹੜੀ ਕੁੜੀ ਨੂੰ ਤੂੰ ਪਸੰਦ ਕਰਦਾ ਉਹਦੀ ਜਾਤ ਕੀ ਆ ਜਾਂ ਉਹਦਾ ਧਰਮ ਕੀ ਆ। ਉਹ ਆਪਣੇ ਪੁੱਤ ਦੀ ਖੁਸ਼ੀ ਲਈ ਹਾਂ ਕਰਦਾ ਤੇ ਆਪਣੇ ਪੁੱਤ ਨੂੰ ਕਹਿੰਦਾ, ਦੇਖ ਸਮਰ, ਤੈਨੂੰ ਮੈਂ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਤੇ ਮੈਂ ਨਹੀਂ ਚਾਹੁੰਦਾ ਕਿ ਵਿਆਹ ਦੇ ਫੈਸਲੇ ਮੈਂ ਤੇਰੇ ਤੇ ਥੋਪਾਂ। ਜੇ ਤੈਨੂੰ ਕੁੜੀ ਪਸੰਦ ਆ, ਇਹਦਾ ਮਤਲਬ ਤੂੰ ਸੋਚ ਸਮਝ ਕੇ ਹੀ ਫੈਸਲਾ ਕੀਤਾ ਹੋਊ। ਚਲੋ ਸਮਰ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ। ਸਮਰ ਜਦੋਂ ਰੀਨਾ ਨੂੰ ਫੋਨ ਕਰਕੇ ਆਪਣੇ ਮਾਪਿਆਂ ਦੇ ਮੰਨਣ ਬਾਰੇ ਦੱਸਦਾ ਤਾਂ ਰੀਨਾ ਚਾਈਂ ਚਾਈਂ ਆਪਣੇ ਘਰਦਿਆਂ ਨਾਲ ਗੱਲ ਕਰਦੀ ਆ। ਉਸ ਤੋਂ ਬਾਅਦ ਸਮਰ ਆਪਣੇ ਮਾਂ-ਬਾਪ ਨੂੰ ਰੀਨਾ ਦੇ ਘਰ ਲੈ ਕੇ ਜਾਂਦਾ। ਰੀਨਾ ਦੇ ਮਾਂ-ਬਾਪ ਸਮਰ ਦੇ ਮਾਂ-ਬਾਪ ਦਾ ਇੰਤਜ਼ਾਰ ਕਰਦੇ ਆ, ਉਹਨਾਂ ਦਾ ਵਧੀਆ ਸਵਾਗਤ ਕਰਦੇ ਆ। ਭਾਵੇਂ ਕਿ ਉਹਨਾਂ ਦੇ ਘਰ ਦੀ ਹਾਲਤ ਦੇਖ ਕੇ ਸਮਰ ਦੇ ਮਾਂ-ਬਾਪ ਨੂੰ ਇਹ ਪਤਾ ਲੱਗ ਗਿਆ ਸੀ ਕਿ ਰੀਨਾ ਦੇ ਜਿਹੜੇ ਘਰ ਦੇ ਆ, ਉਹਨਾਂ ਦੀ ਜਾਤ ਵੀ ਸਾਡੇ ਨਾਲੋਂ ਅਲੱਗ ਆ ਤੇ ਉਹਨਾਂ ਦੇ ਘਰ ਦੇ ਹਾਲਾਤ ਵੀ ਸਾਡੇ ਨਾਲੋਂ ਮਾੜੇ ਆ, ਪਰ ਉਹਨਾਂ ਨੇ ਕੋਈ ਵੀ ਕਿੰਤੂ ਪਰੰਤੂ ਇਸ ਗੱਲ ਤੇ ਨਹੀਂ ਕੀਤਾ। ਉਹ ਆਪਣੇ ਪੁੱਤ ਦੀ ਖੁਸ਼ੀ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਸੀ। ਚਲੋ, ਉੱਥੇ ਗੱਲਬਾਤ ਹੁੰਦੀ ਆ ਤੇ ਵਿਆਹ ਦੀ ਜਦੋਂ ਗੱਲ ਆਉਂਦੀ ਆ ਤਾਂ ਸਮਰ ਦਾ ਪਿਓ ਰੀਨਾ ਦੇ ਪਿਓ ਨੂੰ ਕਹਿੰਦਾ ਵੀ ਦੇਖੋ, ਮੇਰੇ ਇੱਕੋ ਹੀ ਪੁੱਤ ਆ ਸਮਰ, ਮੇਰੇ ਆਪਣੇ ਕੋਈ ਧੀ ਨਹੀਂ, ਪਰ ਤੁਹਾਡੀ ਧੀ ਨੂੰ ਮੈਂ ਆਪਣੀ ਧੀ ਬਣਾ ਕੇ ਹੀ ਲੈ ਕੇ ਜਾਊਂ ਤੇ ਮੈਂ ਤੁਹਾਡਾ ਕੋਈ ਖਰਚਾ ਨਹੀਂ ਕਰਾਊਂਗਾ। ਵਿਆਹ ਦਾ ਜਿੰਨਾ ਵੀ ਖਰਚਾ ਹੋਊਗਾ, ਉਹ ਸਾਰਾ ਮੈਂ ਆਪ ਕਰੂੰਗਾ। ਜਿਹੜੇ ਪੈਲਸ ਦੇ ਵਿੱਚ ਵਿਆਹ ਹੋਊ, ਸਾਰਾ ਪ੍ਰਬੰਧ ਮੈਂ ਆਪ ਕਰੂੰਗਾ। ਇਹ ਗੱਲ ਸੁਣ ਕੇ ਰੀਨਾ ਦੇ ਮਾਂ-ਬਾਪ ਨੂੰ ਹੋਰ ਵੀ ਬਹੁਤ ਖੁਸ਼ੀ ਹੁੰਦੀ ਆ। ਚਲੋ, ਰੀਨਾ ਤੇ ਸਮਰ ਦਾ ਬੜੇ ਚਾਈਂ ਚਾਈਂ ਵਿਆਹ ਹੁੰਦਾ ਤੇ ਜਦੋਂ ਇਹ ਵਿਆਹ ਹੁੰਦਾ, ਪਿੰਡ ਦੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਉਹ ਗੱਲਾਂ ਕਰਦੇ ਆ ਵੀ ਕਹਿੰਦਾ ਕਹਾਉਂਦਾ ਸੀ ਪਿੰਡ 'ਚ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ ਸੀ, ਵੀ ਪੁੱਤ ਵਿਆਹੁਣ ਵੇਲੇ ਦੇਖਿਆ ਵੀ ਨਹੀਂ, ਨੀਵੀਂ ਜਾਤ ਦੀ ਕੁੜੀ ਘਰੇ ਨੂੰਹ ਬਣਾ ਲਈ। ਉਹਨਾਂ ਤੱਕ ਗੱਲਾਂ ਪਹੁੰਚੀਆਂ, ਪਰ ਸਮਰ ਦੇ ਮਾਂ-ਬਾਪ ਨੇ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਲਿਆ ਸੀ, ਕਿਉਂਕਿ ਉਹਨਾਂ ਨੇ ਜਦੋਂ ਇਹ ਫੈਸਲਾ ਲਿਆ ਸੀ ਤਾਂ ਉਹਨਾਂ ਨੇ ਇਹ ਗੱਲ ਛੱਡਤੀ ਸੀ। ਉਹਨਾਂ ਨੇ ਇਹ ਸੋਚ ਲਿਆ ਵੀ ਸਾਡੇ ਪੁੱਤ ਨੇ ਜਿਹੜੀ ਕੁੜੀ ਲੱਭ ਲਈ, ਸਾਡੇ ਪੁੱਤ ਨੇ ਜਿਹੜੀ ਕੁੜੀ ਨਾਲ ਬਹਿ ਕੇ ਖਾ ਲਿਆ, ਅਸੀਂ ਉਹਦਾ ਹਰਾਮ ਨਹੀਂ ਕਰਦੇ। ਜੇ ਸਾਡੇ ਪੁੱਤ ਦੀ ਪਸੰਦ ਰੀਨਾ ਤਾਂ ਰੀਨਾ ਹੀ ਆ। ਬਹੁਤ ਕੌੜੀਆਂ ਗੱਲਾਂ ਉਹਨਾਂ ਤੱਕ ਪਹੁੰਚੀਆਂ, ਪਰ ਉਹਨਾਂ ਨੇ ਕਦੇ ਵੀ ਕਿਸੇ ਦੀ ਗੱਲ ਦਾ ਜਵਾਬ ਨਹੀਂ ਦਿੱਤਾ। ਹੁਣ ਸਮਰ ਤੇ ਰੀਨਾ ਦੀ ਵਿਆਹੁਤਾ ਜ਼ਿੰਦਗੀ ਸ਼ੁਰੂ ਹੁੰਦੀ ਆ। ਰੀਨਾ ਜਦੋਂ ਆਪਣੇ ਸਹੁਰੇ ਘਰ ਆਉਂਦੀ ਆ ਤਾਂ ਰੀਨਾ ਦੀ ਸੱਸ ਉਹਨੂੰ ਧੀਆਂ ਵਾਂਗ ਰੱਖਦੀ ਆ। ਸਮਰ ਤੇ ਰੀਨਾ ਨੇ ਕਿਤੇ ਵੀ ਜਾਣਾ, ਘਰਦਿਆਂ ਨੇ ਕੋਈ ਰੋਕ ਟੋਕ ਨਾ ਕਰਨੀ। ਸਮਰ ਨੇ ਰੀਨਾ ਨੂੰ ਬਹੁਤ ਮਹਿੰਗੀਆਂ ਮਹਿੰਗੀਆਂ ਸ਼ੋਪਿੰਗਾਂ ਕਰਾਉਣੀਆਂ, ਕਦੇ ਕਿਤੇ ਘੁੰਮਣ ਚਲੇ ਜਾਣਾ, ਕਦੇ ਕਿਤੇ ਚਲੇ ਜਾਣਾ, ਸਾਰਾ ਦਿਨ ਉਹਨਾਂ ਨੇ ਬੱਚਿਆਂ ਵਾਂਗ ਤੁਰੇ ਫਿਰਦੇ ਰਹਿਣਾ। ਪਰ ਸਮਰ ਦੇ ਮਾਂ-ਬਾਪ ਨੇ ਕਦੇ ਵੀ ਰੀਨਾ ਦੇ ਇਸ ਤਰ੍ਹਾਂ ਤੁਰੇ ਫਿਰਨ ਤੇ, ਉਹਦੇ ਬਿਊਟੀ ਪਾਰਲਰ ਜਾਣ ਤੇ, ਉਹਦੇ ਜਿਹੋ ਜਿਹੇ ਮਰਜ਼ੀ ਕੱਪੜੇ ਪਾਉਂਦੀ, ਪੈਂਟ ਸ਼ਰਟ ਪਾ ਲੈਂਦੀ, ਜਿੱਦਾਂ ਦੇ ਮਰਜ਼ੀ ਕੱਪੜੇ ਪਾਉਂਦੀ, ਉਹਨਾਂ ਨੇ ਕੋਈ ਰੋਕ ਟੋਕ ਨਾ ਕਰਨੀ। ਤੇ ਜਦੋਂ ਰੀਨਾ ਤੇ ਸਮਰ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਪਾਉਂਦੇ ਤਾਂ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ, ਪਰ ਸਮਰ ਫਿਰ ਹੈ ਨਾ ਲੋਕਾਂ ਨੂੰ ਇਹੀ ਕਹਿੰਦਾ ਵੀ ਮੈਂ ਰੀਨਾ ਨੂੰ ਪਿਆਰ ਕੀਤਾ ਸੀ, ਮੈਂ ਉਹਦੀ ਜਾਤ ਨਹੀਂ ਵੇਖੀ ਸੀ। ਜੇ ਮੈਂ ਇੱਕ ਨੀਵੀਂ ਜਾਤ ਦੀ ਕੁੜੀ ਨੂੰ ਪਿਆਰ ਕਰ ਸਕਦਾ ਤਾਂ ਮੈਨੂੰ ਵਿਆਹ ਕਰਵਾਉਣ 'ਚ ਵੀ ਕੀ ਹਰਜ ਆ? ਜੇ ਮੈਂ ਰੀਨਾ ਨਾਲ ਵਿਆਹ ਨਾ ਕਰਵਾਉਂਦਾ ਤਾਂ ਫਿਰ ਤੁਸੀਂ ਹੀ ਲੋਕਾਂ ਨੇ ਕਹਿਣਾ ਸੀ ਵੀ ਕਿਸੇ ਦੀ ਧੀ ਨੂੰ ਹੈ ਨਾ ਵਰਤ ਕੇ ਛੱਡਤਾ। ਮੈਂ ਜਦੋਂ ਰੀਨਾ ਨੂੰ ਪਸੰਦ ਕੀਤਾ ਸੀ, ਮੈਂ ਇਹਦੀ ਜਾਤ ਨਹੀਂ ਪੁੱਛੀ ਸੀ, ਤੇ ਫਿਰ ਵਿਆਹ ਕਰਨ ਵੇਲੇ ਮੈਂ ਕਿਉਂ ਜਾਤ ਪੁੱਛਾਂ? ਚਲੋ, ਇਸ ਤਰ੍ਹਾਂ ਲੋਕਾਂ ਦੀਆਂ ਗੱਲਾਂ ਦੇ ਜਵਾਬ ਦਿੰਦਾ ਰਹਿੰਦਾ, ਪਰ ਉਹ ਬਹੁਤੀ ਪਰਵਾਹ ਨਹੀਂ ਕਰਦਾ ਸੀ। ਚਲੋ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਇਸੇ ਤਰ੍ਹਾਂ ਪਟੜੀ ਤੇ ਚੱਲ ਪੈਂਦੀ ਆ, ਸੋਹਣੀ ਜ਼ਿੰਦਗੀ ਉਹਨਾਂ ਦੀ ਗੁਜ਼ਰ ਰਹੀ ਹੁੰਦੀ ਆ। ਲੋਕਾਂ ਨੂੰ ਇਹ ਉਮੀਦ ਹੁੰਦੀ ਆ ਵੀ ਇਹਨਾਂ ਦੀ ਬਹੁਤਾ ਚਿਰ ਨਿਭਣੀ ਨਹੀਂ, ਕਿਉਂਕਿ ਰੀਨਾ ਸੀ ਜਿਹੜੀ ਉਹ ਬਿਲਕੁਲ ਬੱਚਿਆਂ ਵਰਗੀ ਸੀ, ਬੱਚਿਆਂ ਵਰਗਾ ਉਹਦਾ ਵਿਵਹਾਰ ਸੀ, ਪਰ ਸਮਰ ਦੇ ਮਾਂ-ਬਾਪ ਨੇ ਉਹਨੂੰ ਸੱਚੀ ਆਪਣੀਆਂ ਨਿੱਕੀਆਂ ਜਿਹੀਆਂ ਧੀਆਂ ਵਾਂਗ ਬਣਾ ਲਿਆ ਸੀ। ਨਿੱਕੀਆਂ ਨਿੱਕੀਆਂ ਚੀਜ਼ਾਂ ਸਮਰ ਤੋਂ ਮੰਗਾ ਕੇ ਖਾਣੀਆਂ। ਪਰ ਸਮਰ ਦੇ ਮਾਂ-ਬਾਪ ਨੇ ਕਦੇ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਸੀ। ਇਸ ਗੱਲ ਦੇ ਵਿੱਚ ਸਮਰ ਦੇ ਮਾਂ-ਬਾਪ ਦਾ ਬਹੁਤ ਵੱਡਾ ਵਡੱਪਣ ਸੀ ਅਤੇ ਸਮਰ ਦੀ ਮਾਂ ਨੇ ਕਦੇ ਵੀ ਆਪਣੀ ਨੂੰਹ ਤੋਂ ਇਹ ਆਸ ਨਹੀਂ ਕੀਤੀ ਸੀ ਵੀ ਉਹ ਸਵੇਰੇ ਉੱਠ ਕੇ ਪਹਿਲਾਂ ਸਾਰੇ ਘਰ ਦੇ ਕੰਮ ਕਰੇ। ਜਦੋਂ ਤੱਕ ਰੀਨਾ ਉੱਠਦੀ, ਉਦੋਂ ਤੱਕ ਸਮਰ ਦੀ ਮਾਂ ਘਰ ਦੇ ਸਾਰੇ ਕੰਮ ਮੁਕਾ ਲੈਂਦੀ ਸੀ। ਚਲੋ, ਇਸੇ ਤਰ੍ਹਾਂ ਸੋਹਣੀ ਜ਼ਿੰਦਗੀ ਲੰਘ ਰਹੀ ਹੁੰਦੀ ਆ। ਹੁਣ ਦੋਨਾਂ ਨੂੰ ਇਹ ਲੱਗਦਾ ਵੀ ਅਸੀਂ ਦੋਨੋਂ ਨਹੀਂ ਕਮਾਉਂਦੇ। ਸਮਰ ਰੀਨਾ ਨਾਲ ਗੱਲ ਕਰਦਾ ਅਤੇ ਉਹਨੂੰ ਕਹਿੰਦਾ ਕਿ ਰੀਨਾ, ਮੇਰਾ ਆਈਲੈਟਸ ਕੀਤਾ ਹੋਇਆ ਅਤੇ ਮੈਂ ਮੁੜ ਕੇ ਹੈ ਨਾ ਬਾਹਰ ਜਾਣ ਬਾਰੇ ਸੋਚਿਆ ਨਹੀਂ। ਦੇਖ ਵੀ ਇੱਧਰ ਤਾਂ ਆਪਾਂ ਦੋਨਾਂ ਨੇ ਕੋਈ ਨੌਕਰੀ ਕਰਨੀ ਨਹੀਂ ਅਤੇ ਜਿਹੜੇ ਹਿਸਾਬ ਨਾਲ ਆਪਣਾ ਦੋਨਾਂ ਦੇ ਕੰਮ ਨੇ, ਕਿਉਂਕਿ ਉਹ ਸਮਝ ਚੁੱਕਿਆ ਸੀ ਵੀ ਰੀਨਾ ਵੀ ਘਰ ਨੂੰ ਸੰਭਾਲਣ ਵਾਲੀ ਹੈ ਨਹੀਂ, ਵੀ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਬਾਹਰ ਚਲੇ ਜਾਣਾ ਚਾਹੀਦਾ, ਵੀ ਬਾਹਰ ਜਾ ਕੇ ਆਪਾਂ ਕੰਮ ਕਰਾਂਗੇ ਅਤੇ ਦੋਨੋਂ ਜਣੇ ਆਪਣੇ ਜੋਗਾ ਤਾਂ ਆਪਾਂ ਕਮਾ ਹੀ ਲਵਾਂਗੇ, ਵੀ ਮੈਂ ਚਾਹੁੰਦਾ ਵੀ ਆਪਾਂ ਬਾਹਰ ਚੱਲੀਏ। ਅਤੇ ਰੀਨਾ ਕਹਿੰਦੀ ਵੀ ਮੈਨੂੰ ਕੋਈ ਇਤਰਾਜ਼ ਨਹੀਂ। ਚਲੋ, ਉਹ ਆਪਣੇ ਮਾਂ-ਬਾਪ ਨਾਲ ਗੱਲ ਕਰਦਾ ਅਤੇ ਉਹਦੇ ਮਾਂ-ਬਾਪ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ। ਜਦੋਂ ਸਮਰ ਆਪਣੀ ਫਾਈਲ ਲਾਉਂਦਾ ਤਾਂ ਰੀਨਾ ਨੂੰ ਜਿਹੜਾ ਵੀਜ਼ਾ ਨਹੀਂ ਮਿਲਦਾ, ਸਮਰ ਦਾ ਇਕੱਲੇ ਦਾ ਵੀਜ਼ਾ ਆਉਂਦਾ। ਹੁਣ ਦੋਨਾਂ ਲਈ ਫੈਸਲੇ ਦੀ ਘੜੀ ਸੀ। ਸਮਰ ਰੀਨਾ ਨੂੰ ਕਹਿੰਦਾ ਕਿ ਦੇਖ ਰੀਨਾ, ਮੈਨੂੰ ਪਤਾ ਵੀ ਜੇ ਮੈਂ ਇਕੱਲਾ ਜਾਊਂਗਾ ਤਾਂ ਤੇਰਾ ਇੱਥੇ ਜੀਅ ਨਹੀਂ ਲੱਗਣਾ, ਪਰ ਮੈਂ ਕਿਹੜਾ ਹਮੇਸ਼ਾ ਲਈ ਇਕੱਲਾ ਜਾ ਰਿਹਾ। ਅੱਜ ਮੈਂ ਜਾਊਂਗਾ, ਜਾ ਕੇ ਤੇਰੀ ਫਾਈਲ ਲਾਊਂਗਾ, ਤੂੰ ਮੇਰੇ ਪਿੱਛੇ ਆ ਜਾਏਂਗੀ, ਪਰ ਓਨਾ ਟਾਈਮ ਤੇਰੇ ਕੋਲੇ ਮੰਮੀ ਡੈਡੀ ਹੈਗੇ ਆ, ਵੈਸੇ ਵੀ ਮੰਮੀ ਡੈਡੀ ਕਿਹੜਾ ਬੇਗਾਨੇ ਆ, ਵੀ ਮੈਂ ਚਲਿਆ ਜਾਵਾਂ। ਤਾਂ ਰੀਨਾ ਖੁਸ਼ੀ-ਖੁਸ਼ੀ ਆਪਣੇ ਪਤੀ ਨੂੰ ਬਾਹਰ ਜਾਣ ਦੀ ਇਜਾਜ਼ਤ ਦੇ ਦਿੰਦੀ ਆ। ਸਮਰ ਬਾਹਰ ਚਲਿਆ ਜਾਂਦਾ। ਜਦੋਂ ਸਮਰ ਜਾਂਦਾ ਤਾਂ ਰੀਨਾ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲੈਂਦੀ ਆ। ਏਅਰਪੋਰਟ 'ਤੇ ਛੱਡਣ ਗਈ ਆਪਣੇ ਪਤੀ ਨੂੰ ਧਾਹਾਂ ਮਾਰ ਮਾਰ ਰੋਂਦੀ ਆ ਅਤੇ ਰੀਨਾ ਦੀ ਸੱਸ ਉਹਨੂੰ ਸੰਭਾਲਦੀ ਆ। ਚਲੋ, ਅੱਜ ਹੋਰ ਸਵੇਰੇ ਹੋਰ, ਹੌਲੀ ਹੌਲੀ ਰੀਨਾ ਆਪਣਾ ਦਿਲ ਲਾਉਂਦੀ ਆ। ਰੀਨਾ ਦੀ ਸੱਸ ਰੀਨਾ ਨੂੰ ਕਹਿੰਦੀ ਆ ਵੀ ਤੂੰ ਆਪਣੇ ਪੇਕੇ ਚਲੀ ਜਾ ਜੇ ਤੇਰਾ ਜੀਅ ਨਹੀਂ ਲੱਗਦਾ, ਅਤੇ ਰੀਨਾ ਆਪਣੀਆਂ ਪੁਰਾਣੀਆਂ ਸਹੇਲੀਆਂ ਦੇ ਕੋਲ ਮਿਲਣ ਚਲੀ ਜਾਂਦੀ। ਕਦੇ ਉਹਦੀ ਸੱਸ ਨੇ ਉਹਨੂੰ ਆਪਣੀਆਂ ਸਹੇਲੀਆਂ ਨੂੰ ਮਿਲਣ ਭੇਜ ਦੇਣਾ, ਕਦੇ ਕਿਤੇ ਸ਼ੋਪਿੰਗ ਕਰਾ ਲਿਆਉਣੀ, ਕਦੇ ਕਿਤੇ ਲੈ ਜਾਣਾ। ਉਹਨੂੰ ਇਹ ਲੱਗਦਾ ਕਿ ਮੇਰੀ ਨੂੰਹ ਨੂੰ ਇਕੱਲਾਪਣ ਮਹਿਸੂਸ ਨਾ ਹੋਵੇ। ਸਮਰ ਗਏ ਨੂੰ 6 ਮਹੀਨੇ ਹੋ ਜਾਂਦੇ ਆ ਅਤੇ ਸਮਰ ਨੇ ਵੀ ਕਦੇ ਰੀਨਾ ਦੀ ਕੋਈ ਰੋਕ ਟੋਕ ਨਹੀਂ ਕੀਤੀ ਸੀ। ਰੀਨਾ ਨੂੰ ਘਰ ਦੇ ਵਿੱਚ ਪੂਰੀ ਆਜ਼ਾਦੀ ਸੀ। ਜੇ ਰੀਨਾ ਨੇ ਤਿਆਰ ਸ਼ਿਆਰ ਹੋ ਕੇ ਗੱਡੀ ਲੈ ਕੇ ਕਿਤੇ ਜਾਣਾ ਤਾਂ ਉਹਦੀ ਸੱਸ ਨੇ ਕਦੇ ਸਵਾਲ ਨਹੀਂ ਕੀਤਾ ਸੀ ਕਿ ਤੂੰ ਕਿੱਥੇ ਚੱਲੀ ਆ। ਚਲੋ, ਰੀਨਾ ਦਾ ਇਸੇ ਤਰ੍ਹਾਂ ਗੱਡੀ 'ਤੇ ਜਾਣਾ ਆਉਣਾ ਬਣਿਆ ਰਿਹਾ। ਪਿੰਡ ਦੇ ਵਿੱਚ ਲੋਕਾਂ ਨੇ ਫੇਰ ਗੱਲਾਂ ਕੀਤੀਆਂ ਕਿ ਇਹਨਾਂ ਨੇ ਬਹੂ ਨੂੰ ਜ਼ਿਆਦਾ ਹੀ ਖੁੱਲ੍ਹ ਦੇ ਰੱਖੀ ਆ, ਜ਼ਿਆਦਾ ਹੀ ਆਜ਼ਾਦੀ ਦੇ ਰੱਖੀ ਆ। ਲਾਣੇ ਘਰਾਣੇ ਦੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਹੈ ਨਾ ਵਾਲ ਖੁੱਲ੍ਹੇ ਛੱਡ ਕੇ, ਪੈਂਟਾਂ ਸ਼ਰਟਾਂ ਪਾ ਕੇ ਅਤੇ ਕਈ ਵਾਰ ਛੋਟੇ ਕੱਪੜੇ ਪਾ ਕੇ ਜਾਣਾ ਉਹਨੇ, ਵੀ ਗੱਡੀਆਂ ਲੈ ਕੇ ਤੁਰੇ ਫਿਰਨਾ, ਵੀ ਇਹ ਸ਼ੋਭਾ ਨਹੀਂ ਦਿੰਦਾ। ਦੇਖੋ, ਪਿੰਡ ਦੇ ਵਿੱਚ ਲੋਕ ਗੱਲਾਂ ਕਰਨ ਵਾਲੇ ਹੁੰਦੇ ਆ ਅਤੇ ਗੱਲਾਂ ਕਰਦੇ, ਪਰ ਘਰ ਤੱਕ ਵੀ ਗੱਲਾਂ ਤਾਂ ਉਹਨਾਂ ਦੀਆਂ ਪਹੁੰਚ ਜਾਂਦੀਆਂ ਸੀ। ਪਰ ਸਮਰ ਦੇ ਮਾਂ-ਬਾਪ ਨੇ ਜਿਵੇਂ ਰੀਨਾ ਅਤੇ ਸਮਰ ਦੇ ਵਿਆਹ ਵੇਲੇ ਕੰਨਾਂ ਦੇ ਵਿੱਚ ਕੌੜਾ ਤੇਲ ਪਾਇਆ ਸੀ, ਉਹ ਇਸੇ ਤਰ੍ਹਾਂ ਹੀ ਕੌੜਾ ਤੇਲ ਪਾਈ ਰੱਖਦੇ ਆ। ਫਿਰ ਜਦੋਂ ਹੌਲੀ ਹੌਲੀ ਸਮਾਂ ਗੁਜ਼ਰਦਾ, ਰੀਨਾ ਨੇ ਕਦੇ ਆਪਣੀ ਸਹੇਲੀ ਨਾਲ ਕਿਤੇ ਚਲੇ ਜਾਣਾ, ਕਦੇ ਉਹਦੀ ਸਹੇਲੀ ਘਰ ਆ ਜਾਣੀ, ਇਸੇ ਤਰ੍ਹਾਂ ਉਹਨਾਂ ਦਾ ਜਾਣਾ ਆਉਣਾ ਬਣਿਆ ਰਹਿੰਦਾ।
6 ਕੁ ਮਹੀਨਿਆਂ ਦੇ ਬਾਅਦ ਜਿਹੜਾ ਸਮਰ ਆ ਉਹ ਵਾਪਸ ਆਉਂਦਾ, ਮਤਲਬ ਕਿ 1.5 ਕੁ ਸਾਲ ਬਾਅਦ ਵਾਪਸ ਆਉਂਦਾ ਤੇ ਰੀਨਾ ਨੂੰ ਮਿਲਦਾ। ਰੀਨਾ ਵੀ ਬੜੀ ਖੁਸ਼ ਹੁੰਦੀ ਆ। 2 ਮਹੀਨੇ ਉਹ ਰਹਿੰਦਾ ਤੇ ਇਹਨਾਂ 2 ਮਹੀਨਿਆਂ ਦੇ ਵਿੱਚ ਉਹ ਆਪਣੀ ਪਤਨੀ ਦੀ ਫਾਈਲ ਲਾਉਂਦਾ ਤੇ 2 ਮਹੀਨਿਆਂ ਬਾਅਦ ਉਹ ਚਲਿਆ ਜਾਂਦਾ। ਰੀਨਾ ਦੀ ਫਾਈਲ ਲੱਗੀ ਹੁੰਦੀ ਆ ਤੇ ਰੀਨਾ ਦੀ ਫਾਈਲ ਆ ਜਿਹੜੀ, ਉਹਦਾ 6 ਮਹੀਨੇ ਕੋਈ ਰਿਸਪੌਂਸ ਨਹੀਂ ਆਉਂਦਾ। ਰੀਨਾ ਫਿਰ ਇੱਥੇ ਰਹਿੰਦੀ ਆ ਤੇ ਰੀਨਾ ਨੂੰ ਆਪਣੇ ਸਹੁਰੇ ਘਰ ਆਈ ਨੂੰ ਤਕਰੀਬਨ 3 ਸਾਲ ਹੋ ਜਾਂਦੇ ਆ। ਨਾ ਤਾਂ ਹਜੇ ਤੱਕ ਰੀਨਾ ਦੇ ਕੋਈ ਬੱਚਾ ਹੁੰਦਾ ਤੇ ਨਾ ਹੀ ਰੀਨਾ ਉਨੀ ਜ਼ਿੰਮੇਵਾਰ ਬਣੀ ਹੁੰਦੀ ਆ। ਮਾਂ ਪਿਓ ਨੇ ਕਦੇ ਰੋਕ ਟੋਕ ਕੀਤੀ ਨਹੀਂ ਸੀ। ਚੰਗੀਆਂ ਗੱਡੀਆਂ ਦੇ ਵਿੱਚ ਘੁੰਮਣਾ, ਚੰਗੇ ਕੱਪੜੇ ਪਾਉਣੇ, ਚੰਗਾ ਖਾਣਾ ਪੀਣਾ, ਪਾਰਟੀਆਂ 'ਤੇ ਜਾਣਾ, ਇਹ ਆਮ ਚੱਲਦਾ ਸੀ। ਸ਼ਾਇਦ ਰੀਨਾ ਦੇ ਸੱਸ ਸਹੁਰਾ ਭਾਵੇਂ ਦਿਲ 'ਚ ਸੋਚਦੇ ਹੋਣ, ਪਰ ਕਦੇ ਵੀ ਉਹਨਾਂ ਨੇ ਰੀਨਾ ਦਾ ਮੂੰਹ ਨਹੀਂ ਫਟਕਾਰਿਆ ਸੀ, ਉਹਨੂੰ ਕਹਿ ਕੇ ਨਹੀਂ ਸੁਣਾਇਆ ਸੀ। ਤੇ ਚਲੋ ਇੱਕ ਦਿਨ ਸਮਰ ਇੱਕ ਖੁਸ਼ਖਬਰੀ ਰੀਨਾ ਨੂੰ ਦਿੰਦਾ ਤੇ ਉਹਨੂੰ ਕਹਿੰਦਾ ਕਿ ਰੀਨਾ, ਤੇਰੇ ਲਈ ਬਹੁਤ ਵੱਡੀ ਖੁਸ਼ਖਬਰੀ ਆ, ਤੇਰਾ ਵੀਜ਼ਾ ਆ ਗਿਆ ਤੇ ਮੈਂ ਤੈਨੂੰ ਲੈਣ ਆ ਰਿਹਾ। ਫਿਰ ਸਮਰ ਵਾਪਸ ਇੰਡੀਆ ਆਉਂਦਾ ਤੇ 2 ਮਹੀਨੇ ਉਹ ਰਹਿੰਦਾ, 2 ਮਹੀਨੇ ਦੀ ਛੁੱਟੀ ਲੈ ਕੇ ਆਇਆ ਹੁੰਦਾ। ਉਹਨੂੰ ਇਹ ਹੁੰਦਾ ਵੀ ਹੁਣ ਦੇ ਗਏ, ਮੁੜ ਕੇ ਇਕੱਠੇ ਚਲੇ ਜਾਣਾ, ਅਸੀਂ ਪਤਾ ਨਹੀਂ ਕਦੋਂ ਆਵਾਂਗੇ। 2 ਮਹੀਨਿਆਂ ਦੇ ਵਿੱਚ ਉਹ ਰੀਨਾ ਨੂੰ ਉਹ ਕਿਹੜੀ ਜਗ੍ਹਾ ਇੰਡੀਆ ਦੀ ਜਿਹੜੀ ਉਹ ਦਿਖਾਉਂਦਾ ਨਹੀਂ। ਤਾਜ ਮਹਿਲ ਜਾਂਦੇ ਆ, ਜਿੱਥੇ ਜਿੱਥੇ ਵੀ ਉਹਨਾਂ ਦਾ ਜੀਅ ਕਰਦਾ, ਰਾਜਸਥਾਨ ਦੇ ਜੈਪੁਰ ਦੇ ਵਿੱਚ ਜਿਹੜੀਆਂ ਚੀਜ਼ਾਂ ਉਹਨਾਂ ਨੇ ਨਹੀਂ ਦੇਖੀਆਂ ਸੀ, ਉੱਥੇ ਉੱਥੇ ਉਹ ਜਾਂਦੇ ਆ। ਤੇ 2 ਮਹੀਨਿਆਂ ਬਾਅਦ ਸਮਰ ਤੇ ਰੀਨਾ ਆਸਟ੍ਰੇਲੀਆ ਚਲੇ ਜਾਂਦੇ ਆ। ਆਸਟ੍ਰੇਲੀਆ ਜਾ ਕੇ ਉਸ ਤੋਂ ਬਾਅਦ ਚਲੋ ਉਹ ਆਪਣੀ ਨਵੀਂ ਜ਼ਿੰਦਗੀ ਉੱਥੇ ਸ਼ੁਰੂ ਕਰਦੇ ਆ। ਸੋਸ਼ਲ ਮੀਡੀਆ 'ਤੇ ਉਹ ਆਪਣੀਆਂ ਫੋਟੋਆਂ ਸ਼ੇਅਰ ਕਰਦੇ ਆ ਤੇ ਰੀਨਾ ਦੇ ਨਾਲ ਜੈਲਸੀ ਕਰਨ ਵਾਲੀਆਂ ਕੁੜੀਆਂ ਜਾਂ ਮੁੰਡੇ ਉੱਦਾਂ ਦੇ ਮੈਸੇਜ ਕਰਦੇ, ਪਰ ਸਮਰ ਸਾਰਿਆਂ ਨੂੰ ਇੱਕੋ ਹੀ ਜਵਾਬ ਦਿੰਦਾ ਕਿ ਰੀਨਾ ਮੇਰੀ ਜ਼ਿੰਦਗੀ ਆ, ਜੇ ਤੁਸੀਂ ਮਾੜਾ ਬੋਲਣਾ ਹੁੰਦਾ ਮੇਰੇ ਬਾਰੇ ਬੋਲ ਪਿਆ ਕਰੋ, ਪਰ ਮੇਰੀ ਪਤਨੀ ਬਾਰੇ ਨਾ ਬੋਲਿਆ ਕਰੋ। ਉਹ ਮੁੰਡਾ ਜਿਹਨੇ ਇੱਕ ਕੁੜੀ ਨੂੰ ਪਸੰਦ ਕੀਤਾ, ਉਹਨੂੰ ਪਿਆਰ ਕੀਤਾ, ਉਹਦੇ ਨਾਲ ਵਿਆਹ ਕੀਤਾ, ਦੇਖੋ ਉਹਦੇ ਨਾਲ ਉਹਦੀ ਕਿੰਨੀ ਗੂੜ੍ਹੀ ਸਾਂਝ ਕਿ ਉਹ ਉਹਦੇ ਬਾਰੇ ਮਾੜੇ ਬੋਲਦੇ ਲੋਕਾਂ ਨੂੰ ਵੀ ਜਵਾਬ ਦਿੰਦਾ ਰਹਿੰਦਾ ਸੀ। ਇੱਕ ਦਿਨ ਸੋਸ਼ਲ ਮੀਡੀਆ 'ਤੇ ਇੱਕ ਬਹੁਤ ਮਾੜੀ ਖਬਰ ਆ ਜਿਹੜੀ ਫੈਲਦੀ ਆ। ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਆ ਜਿੱਥੇ ਜੇ ਤੁਹਾਡੀਆਂ ਕਮੀਆਂ ਉਜਾਗਰ ਹੁੰਦੀਆਂ ਤਾਂ ਤੁਹਾਡੀ ਇੱਜ਼ਤ ਆ ਜਿਹੜੀ ਮਿੰਟਾਂ ਦੇ ਵਿੱਚ ਤਾਰੋ-ਤਾਰ ਹੋ ਜਾਂਦੀ ਆ। ਇਸੇ ਤਰ੍ਹਾਂ ਹੀ ਸਮਰ ਨਾਲ ਹੋਇਆ। ਸਮਰ ਜਿਹੜਾ ਕਿ ਆਪਣੀ ਪਤਨੀ ਰੀਨਾ ਨੂੰ ਹੱਦ ਤੋਂ ਵੱਧ ਆਜ਼ਾਦੀ ਦੇਈ ਬੈਠਾ ਸੀ, ਸਮਰ ਕੋਲ ਉਹ ਵੀਡੀਓ ਜਾਂਦੀ ਆ। ਉਸ ਵੀਡੀਓ ਦੇ ਵਿੱਚ ਸਮਰ ਦੀ ਪਤਨੀ ਦੀਆਂ ਕੁਝ ਅਜਿਹੀਆਂ ਫੋਟੋਆਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈਆਂ। ਉਹ ਵੇਖਦਾ ਕਿ ਜਦੋਂ ਉਹ ਬਾਹਰ ਹੁੰਦਾ ਤੇ ਉਹਦੀ ਪਤਨੀ ਇੰਡੀਆ ਦੇ ਵਿੱਚ ਹੁੰਦੀ ਆ ਤੇ ਉਹ ਆਪਣੀ ਸਹੇਲੀ ਦੇ ਨਾਲ ਪਾਰਟੀਆਂ ਦੇ ਵਿੱਚ ਜਾਂਦੀ ਆ, ਉੱਥੇ ਜਾ ਕੇ ਸ਼ਰਾਬ ਪੀਂਦੀ ਆ ਤੇ ਉਹਦੇ ਨਾਲ ਹੈ ਨਾ ਚਲੋ ਪਾਰਟੀ 'ਤੇ ਜਾਂਦੀਆਂ, ਇੰਜੋਏ ਕਰਦੀਆਂ, ਇਸ ਤਰ੍ਹਾਂ ਦੀਆਂ ਫੋਟੋਆਂ ਉਹਨਾਂ ਦੀਆਂ ਵਾਇਰਲ ਹੁੰਦੀਆਂ। ਤਾਂ ਲੋਕ ਆ ਜਿਹੜੇ ਉਹ 'ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਆ। ਪਿੰਡ ਦੇ ਲੋਕ ਜਿਹੜੇ ਪਹਿਲਾਂ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਹੁੰਦੇ ਸੀ, ਉਹ ਸ਼ਰੇਆਮ ਬੋਲਦੇ ਆ ਵੀ ਚੜ੍ਹਦੇ ਲਹਿੰਦੇ ਨਹੀਂ ਸੁਣਿਆ ਸੀ ਵੀ ਕੋਈ ਨੂੰਹਾਂ ਨੂੰ ਇੰਨਾ ਸਿਰ 'ਤੇ ਚੜ੍ਹਾ ਕੇ ਰੱਖਦਾ, ਵੀ ਇਹਨਾਂ ਨੇ ਵੀ ਜਮਾਂ ਸੰਗ ਹੀ ਲਾਹੀ ਹੋਈ ਸੀ। ਇਸ ਤਰ੍ਹਾਂ ਦੇ ਸ਼ਬਦ ਆ ਜਿਹੜੇ ਲੋਕ ਉਹਨਾਂ ਬਾਰੇ ਬੋਲਦੇ ਆ।
ਸ਼ੁਰੂ ਸ਼ੁਰੂ ਦੇ ਵਿੱਚ ਸਮਰ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਕਰਦਾ। ਉਹ ਆਪਣੀ ਪਤਨੀ ਨੂੰ ਪੁੱਛਦਾ ਅਤੇ ਉਹਦੀ ਪਤਨੀ ਆ ਜਿਹੜੀ, ਉਹ ਸਮਰ ਨੂੰ ਕਹਿੰਦੀ ਕਿ ਸਮਰ, ਮੈਨੂੰ ਨਹੀਂ ਪਤਾ ਵੀ ਸ਼ਾਇਦ ਮੇਰੀ ਸਹੇਲੀ ਨੇ ਮੇਰੇ ਨਾਲ ਧੋਖਾ ਕੀਤਾ, ਵੀ ਠੀਕ ਆ, ਮੈਂ ਪਾਰਟੀਆਂ 'ਤੇ ਜਾਂਦੀ ਰਹੀ ਹਾਂ, ਅਸੀਂ ਕਦੇ ਕਦਾਈਂ ਡਰਿੰਕ ਵੀ ਕਰਦੀਆਂ ਰਹੀਆਂ, ਪਰ ਇਹ ਮੇਰੀਆਂ ਫੋਟੋਆਂ ਇਸ ਤਰ੍ਹਾਂ ਕਿਵੇਂ viral ਹੋਈਆਂ ਮੈਨੂੰ ਨਹੀਂ ਪਤਾ। ਪਰ ਉਸ ਤੋਂ ਅਗਲੇ ਦਿਨ ਹੋਰ ਵੀ ਮਾੜੀ ਇੱਕ ਵੀਡੀਓ ਆ ਜਿਹੜੀ ਉਹ ਸਮਰ ਦੇ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਉਹਦੀ ਪਤਨੀ ਕਿਸੇ ਹੋਰ ਮੁੰਡੇ ਦੇ ਨਾਲ ਗੱਡੀ ਦੇ ਵਿੱਚ ਬੈਠੀ ਆ। ਤਰ੍ਹਾਂ ਤਰ੍ਹਾਂ ਦੇ ਵੀਡੀਓ ਕਲਿੱਪ ਆ ਜਿਹੜੇ ਉਹਦੇ ਸਾਹਮਣੇ ਆਉਂਦੇ ਆ, ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਸਮਰ ਆ ਜਿਹੜਾ ਸੋਸ਼ਲ ਮੀਡੀਆ 'ਤੇ ਲੋਕਾਂ ਨੂੰ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਮੇਰੀ ਪਤਨੀ ਬਾਰੇ ਮਾੜਾ ਨਾ ਬੋਲੋ, ਮੈਨੂੰ ਚਾਹੇ ਜੋ ਬੋਲ ਦਿਓ। ਅੱਜ ਉਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਉਹਨਾਂ ਹਾਲਾਤਾਂ ਦੇ ਵਿੱਚ ਵੀ ਉਹ ਆਪਣੀ ਪਤਨੀ ਨੂੰ ਕੋਈ ਸਵਾਲ ਨਹੀਂ ਕਰਦਾ, ਕੁਛ ਵੀ ਉਹ 'ਤੇ ਹੱਕ ਨਹੀਂ ਜਤਾਉਂਦਾ। ਉਹ ਸਾਰਾ ਕੁਛ ਆਪਣੇ ਅੱਖੀਂ ਦੇਖ ਕੇ ਟੁੱਟ ਜਾਂਦਾ ਬਿਲਕੁਲ। ਆਪਣੇ ਸੋਸ਼ਲ ਮੀਡੀਆ ਅਕਾਊਂਟ ਆ ਜਿਹੜੇ ਉਹ ਬੰਦ ਕਰ ਦਿੰਦਾ ਅਤੇ ਆਪਣੀ ਪਤਨੀ ਤੋਂ ਚੁੱਪਚਾਪ ਪਾਸਾ ਕਰ ਲੈਂਦਾ। ਵਾਪਸ ਪੰਜਾਬ ਆਉਂਦਾ, ਆਪਣੀ ਪਤਨੀ ਨੂੰ ਉੱਥੇ ਛੱਡ ਆਉਂਦਾ। ਪੰਜਾਬ ਆ ਕੇ ਉਹ ਆਪਣੇ ਮਾਂ ਪਿਓ ਦੇ ਗਲ ਲੱਗ ਕੇ ਧਾਹਾਂ ਮਾਰ ਮਾਰ ਰੋਂਦਾ। ਅਤੇ ਉਸ ਸਮੇਂ ਸਮਰ ਦੇ ਮਾਂ ਬਾਪ ਨੂੰ ਵੀ ਇਹ ਸੀ ਵੀ ਸਾਡਾ ਮੁੰਡਾ ਕਦੇ ਕੁਛ ਗਲਤ ਨਾ ਕਰ ਲਵੇ, ਕਿਉਂਕਿ ਉਹਨਾਂ ਨੇ ਆਪਣੇ ਪੁੱਤ ਦੀ ਰੋਕ ਟੋਕ ਨਹੀਂ ਕੀਤੀ ਸੀ ਅਤੇ ਉਹਨਾਂ ਦੇ ਪੁੱਤ ਨੇ ਆਪਦੇ ਮਾਂ ਪਿਓ ਨਾਲ ਅਤੇ ਆਪਣੀ ਪਤਨੀ ਨਾਲ ਵੀ ਕੋਈ ਧੋਖਾ ਨਹੀਂ ਕੀਤਾ ਸੀ। ਸਮਰ ਇੱਕ ਅਜਿਹਾ ਮੁੰਡਾ ਸੀ ਜਿਹਨੇ ਕਾਲਜ ਦੇ ਵਿੱਚ ਇੱਕ ਕੁੜੀ ਨੂੰ ਪਸੰਦ ਕੀਤਾ, ਬਿਨਾਂ ਜਾਤ ਵੇਖੇ ਉਹਦੇ ਨਾਲ ਵਿਆਹ ਕਰਾਇਆ, ਉਹਨੂੰ ਬੇਹੱਦ ਆਜ਼ਾਦੀ ਦਿੱਤੀ ਅਤੇ ਆਪਣੇ ਮਾਂ-ਬਾਪ ਨੂੰ ਵੀ ਇਹੀ ਕਿਹਾ ਕਿ ਜੇ ਕਦੇ ਕੋਈ ਗਲਤੀ ਹੋਈ ਤਾਂ ਮੈਨੂੰ ਕਹਿ ਲਿਓ, ਪਰ ਰੀਨਾ ਨੂੰ ਨਾ ਕਿਹੋ। ਰੀਨਾ ਨੇ ਸਮਰ ਦੀ ਗੈਰ ਮੌਜੂਦਗੀ ਦੇ ਵਿੱਚ ਆਪਣੇ ਪਤੀ ਨੂੰ ਧੋਖਾ ਦਿੱਤਾ, ਹੋਰ ਮੁੰਡਿਆਂ ਦੇ ਨਾਲ ਉਹਨੇ ਗੱਲਬਾਤ ਕੀਤੀ, ਕਦੇ ਉਹਨਾਂ ਨਾਲ ਘੁੰਮਣ ਫਿਰਨ ਜਾਂਦੀ। ਅਜਿਹੀਆਂ ਫੋਟੋਆਂ ਜਿਹੜੀਆਂ ਕਿ ਸਮਰ ਦੇ ਸਾਹਮਣੇ ਆਈਆਂ, ਜਿਹੜੀਆਂ ਸ਼ਾਇਦ ਉਹਨੂੰ ਜਿਉਂਦੇ ਜੀ ਮਾਰ ਗਈਆਂ। ਅਤੇ ਸਮਰ ਸੋਸ਼ਲ ਮੀਡੀਆ 'ਤੇ ਇੱਕ ਹੀ ਮੈਸੇਜ ਪਾਉਂਦਾ ਕਿ ਭਾਈ, ਜੇ ਤੁਸੀਂ ਲਵ ਮੈਰਿਜ ਕਰਾਉਣੀ ਹੁੰਦੀ ਆ ਤਾਂ ਸੋਚ ਸਮਝ ਕੇ ਕਰਾਇਓ, ਵੀ ਮੈਂ ਤਾਂ ਦੁਨੀਆ ਤੋਂ ਉਲਟ ਚੱਲਿਆ ਸੀ, ਵੀ ਨਹੀਂ ਅਕਸਰ ਲੋਕ ਇਹ ਕਹਿ ਦਿੰਦੇ ਆ ਵੀ ਮੁੰਡੇ ਕੁੜੀਆਂ ਨੂੰ ਵਰਤ ਕੇ ਛੱਡ ਦਿੰਦੇ ਆ। ਮੈਂ ਜਦੋਂ ਰੀਨਾ ਨੂੰ ਪਿਆਰ ਕੀਤਾ ਅਤੇ ਉਹਦੇ ਨਾਲ ਵਿਆਹ ਕੀਤਾ, ਮੈਂ ਉਹਦੀ ਜਾਤ ਨਹੀਂ ਪੁੱਛੀ। ਲੋਕਾਂ ਨੇ ਮੇਰੀ ਅਤੇ ਰੀਨਾ ਦੀ ਜਾਤ 'ਤੇ ਬੜੇ ਸਵਾਲ ਚੁੱਕੇ ਸੀ, ਸਾਡੇ ਰਿਸ਼ਤੇ 'ਤੇ ਬੜੇ ਸਵਾਲ ਚੁੱਕੇ ਸੀ। ਮੈਂ ਉਹਨਾਂ ਲੋਕਾਂ ਦੇ ਮੂੰਹ ਬੰਦ ਕਰਦਾ ਰਿਹਾ, ਪਰ ਉਹੀ ਰੀਨਾ ਨੇ ਅੱਜ ਮੈਨੂੰ ਧੋਖਾ ਦਿੱਤਾ ਅਤੇ ਮੈਂ ਬਿਲਕੁਲ ਟੁੱਟ ਗਿਆ। ਪਰ ਮੈਂ ਰੀਨਾ ਨੂੰ ਕੁਝ ਵੀ ਨਹੀਂ ਕਹਾਂਗਾ, ਰੀਨਾ ਦੀ ਆਪਣੀ ਜ਼ਿੰਦਗੀ ਹੈ ਅਤੇ ਉਹ ਜਿਵੇਂ ਜ਼ਿੰਦਗੀ ਜਿਉਣਾ ਚਾਹੇ ਜੀ ਸਕਦੀ ਆ, ਪਰ ਹੁਣ ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ। ਮੈਂ ਆਪਣੇ ਇਸ ਰਿਸ਼ਤੇ ਤੋਂ ਉਹਨੂੰ ਆਜ਼ਾਦ ਕਰਦਾ ਅਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਮੈਂ ਕੋਰਟ ਰਾਹੀਂ ਕਰੂੰਗਾ। ਵੀ ਇੱਕ ਮੁੰਡੇ ਦਾ ਇੰਨਾ ਵੱਡਾ ਜੇਰਾ ਵੀ ਜਿਹੜੀ ਕੁੜੀ ਨੂੰ ਉਹਨੇ ਆਪਣੀ ਜ਼ਿੰਦਗੀ ਦਾ ਸਾਰਾ ਕੁਛ ਦੇਤਾ, ਉਹਦੇ ਧੋਖੇ ਤੋਂ ਬਾਅਦ ਵੀ ਉਹ ਉਹਨੂੰ ਚੁੱਪਚਾਪ ਉਹਦੀ ਜ਼ਿੰਦਗੀ ਜਿਉਣ ਲਈ ਛੱਡ ਦਿੰਦਾ, ਉਹ 'ਤੇ ਕੋਈ ਹੱਕ ਨਹੀਂ ਜਤਾਉਂਦਾ। ਪਰ ਸਮਰ ਦੇ ਜੋ ਹਾਲਾਤ ਆ, ਸਮਰ ਦੇ ਮਾਂ-ਬਾਪ ਦੇ ਜੋ ਹਾਲਾਤ ਆ, ਉਹ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹੇ। ਜਿਹੜੇ ਲੋਕ ਦੀ ਉਹਨਾਂ ਨਾਲ ਨਹੀਂ ਬਣਦੀ ਸੀ, ਜਿਹੜੇ ਲੋਕ ਪਹਿਲਾਂ ਗੱਲਾਂ ਕਰਦੇ ਸੀ, ਉਹ ਹੁਣ ਵੀ ਉਹੀ ਗੱਲਾਂ ਕਰਦੇ ਆ। ਪਰ ਇੱਥੇ ਸ਼ਾਇਦ ਸਮਰ ਕੋਲ ਤੇ ਨਾ ਸਮਰ ਦੇ ਮਾਂ-ਬਾਪ ਕੋਲ ਇਸ ਗੱਲ ਦਾ ਕੋਈ ਜਵਾਬ ਸੀ ਕਿ ਉਹ ਲੋਕਾਂ ਦੀਆਂ ਗੱਲਾਂ ਦੇ ਜਵਾਬ ਦੇਣ। ਇੱਕ ਮੁੰਡਾ ਜਿਹਨੇ ਆਪਣੇ ਮਾਂ-ਪਿਓ ਦੀ ਇੱਜ਼ਤ ਕਦੇ ਨਹੀਂ ਰੋਲਣ ਦਿੱਤੀ, ਸ਼ਾਇਦ ਜੇ ਉਹ ਰੀਨਾ ਦੇ ਨਾਲ ਵਿਆਹ ਨਾ ਕਰਾਉਂਦਾ ਤਾਂ ਵੀ ਉਹਨੂੰ ਬੜਾ ਕੁਝ ਸੁਣਨਾ ਪੈਂਦਾ, ਪਰ ਉਹਨੇ ਰੀਨਾ ਦੇ ਪ੍ਰਤੀ ਵਫਾ ਦਿਖਾਈ ਸੀ। ਅਕਸਰ ਅਸੀਂ ਸੁਣਦੇ ਆ ਨਾ ਵੀ ਮੁੰਡੇ ਕੁੜੀਆਂ ਨੂੰ ਧੋਖਾ ਦਿੰਦੇ ਆ, ਪਰ ਕੁੜੀਆਂ ਨਹੀਂ ਧੋਖਾ ਦਿੰਦੀਆਂ। ਪਰ ਬੇਵਫਾ ਔਰਤ ਕਰੇ ਚਾਹੇ ਮਰਦ ਕਰੇ, ਕੋਈ ਵੀ ਕਰ ਸਕਦਾ। ਅਸੀਂ ਇੱਕ ਮਰਦ ਦੀ ਬੇਵਫਾਈ ਜਾਂ ਇੱਕ ਔਰਤ ਦੀ ਬੇਵਫਾਈ ਨੂੰ ਪੂਰੀ ਮਰਦ ਜਾਤ ਨਾਲ ਜਾਂ ਔਰਤ ਜਾਤ ਨਾਲ ਉਹਨੂੰ ਕੰਪੇਅਰ ਨਹੀਂ ਕਰ ਸਕਦੇ। ਦੇਖੋ, ਕਿਸੇ ਵੀ ਔਰਤ ਜਾਂ ਕਿਸੇ ਵੀ ਮਰਦ ਲਈ ਆਜ਼ਾਦੀ ਦੇ ਮਾਇਨੇ ਇਹ ਨਹੀਂ ਹੁੰਦੇ ਕਿ ਉਹ ਆਪਣੇ ਜੀਵਨ ਸਾਥੀ ਨੂੰ ਧੋਖਾ ਦੇਵੇ। ਰੀਨਾ ਦੀ ਸਭ ਤੋਂ ਵੱਡੀ ਗਲਤੀ ਇਹ ਕਿ ਜਿਹੜੇ ਸਮਰ ਨੇ ਉਹਨੂੰ ਇੰਨੀ ਵਧੀਆ ਜ਼ਿੰਦਗੀ ਦਿੱਤੀ, ਇੰਨੀ ਆਜ਼ਾਦੀ ਦਿੱਤੀ, ਉਹਨੂੰ ਇੰਨੀ ਖੁੱਲ੍ਹ ਦਿੱਤੀ, ਜਿਹੜੀ ਰੀਨਾ ਸ਼ਾਇਦ ਕਦੇ ਮਨਪਸੰਦ ਸੂਟ ਪਾਉਣ ਤੋਂ ਵੀ ਤਰਸਦੀ ਹੋਊ, ਮਨਪਸੰਦ ਚੀਜ਼ ਖਾਣ ਤੋਂ ਵੀ ਤਰਸਦੀ ਹੋਊ, ਅੱਜ ਉਹਦੇ ਸਾਹਮਣੇ ਇਹੋ ਜਿਹੇ ਸੂਟਾਂ ਦਾ ਢੇਰ ਲੱਗਿਆ ਸੀ ਜਿਹੜੇ ਸ਼ਾਇਦ ਉਹਨੇ ਇੱਕ ਇੱਕ ਵਾਰ ਪਹਿਨੇ ਹੋਣ। ਪਰ ਕਿਤੇ ਨਾ ਕਿਤੇ ਸਾਡੇ ਜਿਹੜੇ ਬਜ਼ੁਰਗ ਨੇ ਉਹ ਸੱਚ ਕਹਿੰਦੇ ਆ ਕਿ ਆਪਣੇ ਜੀਵਨ ਸਾਥੀ ਨੂੰ ਲੋੜ ਤੋਂ ਵੱਧ ਆਜ਼ਾਦੀ ਦੇਣਾ, ਇਹਦਾ ਮਤਲਬ ਆਪਣੇ ਪੈਰੀਂ ਕੁਹਾੜਾ ਮਾਰਨਾ। ਅੱਜ ਸਮਰ ਨੇ ਆਪਣੇ ਆਪ ਨੂੰ ਇੱਕ ਘਰ ਦੇ ਵਿੱਚ ਬੰਦ ਕਰ ਲਿਆ। ਉਹ ਆਪਣੇ ਮਾਂ-ਬਾਪ ਦੇ ਨਾਲ ਰਹਿੰਦਾ, ਬਿਲਕੁਲ ਵੀ ਬਾਹਰ ਨਹੀਂ ਨਿਕਲਦਾ, ਪਰ ਉਹ ਬਹੁਤ ਟੁੱਟ ਚੁੱਕਿਆ ਤੇ ਕਦੇ-ਕਦੇ ਉਹ ਸੋਸ਼ਲ ਮੀਡੀਆ 'ਤੇ ਬਸ ਆਪਣੇ ਦਿਲ ਦਾ ਹਾਲ ਆ ਜਿਹੜਾ ਉਹ ਇੱਕ ਸਟੋਰੀ ਦੇ ਰੂਪ ਵਿੱਚ ਪਾਉਂਦਾ ਤੇ ਉਸ ਤੋਂ ਬਾਅਦ ਉਹ ਫਿਰ ਆਪਣਾ ਸੋਸ਼ਲ ਮੀਡੀਆ ਅਕਾਊਂਟ ਆ ਜਿਹੜਾ ਬੰਦ ਕਰ ਲੈਂਦਾ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।